ਦੋਸਤੋ, ਦਸੰਬਰ ਮਹੀਨਾ Canada Immigration ਲਈ ਇਤਿਹਾਸਿਕ ਸਾਬਿਤ ਹੋ ਸਕਦਾ ਹੈ। ਜੀ ਹਾਂ, ਇੱਕ ਨਹੀਂ, ਸਿੱਧੇ ਹੀ ਚਾਰ ਵੱਡੀਆਂ ਖੁਸ਼ਖਬਰੀਆਂ ਆਈਆਂ ਹਨ ਜੋ ਹਰ ਸਟੂਡੈਂਟ, ਵਰਕਰ ਅਤੇ PR Applicant ਲਈ ਉਮੀਦ ਦੀ ਨਵੀਂ ਕਿਰਨ ਬਣ ਸਕਦੀਆਂ ਹਨ। ਚਲੋ ਜਾਣਦੇ ਹਾਂ ਸਾਰੀ ਜਾਣਕਾਰੀ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Vibes Media ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ Canada Immigration ਵਿਭਾਗ ਦੀਆਂ ਚਾਰ ਵੱਡੀਆਂ ਘੋਸ਼ਣਾਵਾਂ ਬਾਰੇ, ਜਿਹੜੀਆਂ ਕਿ ਦਸੰਬਰ ਮਹੀਨੇ ਵਿੱਚ ਭਾਰਤੀ, ਖਾਸ ਕਰਕੇ ਪੰਜਾਬੀ ਨੌਜਵਾਨਾਂ ਲਈ ਖੁਸ਼ਖਬਰੀ ਲਿਆਈਆਂ ਹਨ। ਪਹਿਲੀ ਵੱਡੀ ਅਪਡੇਟ, Canada Immigration ਵਿਭਾਗ ਨੇ ਸਾਲ 2026 ਲਈ 33,000 ਤੋਂ ਵੱਧ ਲੋਕਾਂ ਨੂੰ TR ਤੋਂ PR programme ਹੇਠ ਸਥਾਈ ਰਿਹਾਇਸ਼ ਦੇਣ ਦਾ ਐਲਾਨ ਕੀਤਾ ਹੈ। ਜਾਣਕਾਰੀ ਮੁਤਾਬਿਕ ਇਸ ਪ੍ਰੋਗਰਾਮ ਨਾਲ ਜੁੜਿਆ ਡਾਟਾ ਦਸੰਬਰ ਮਹੀਨੇ ਵਿੱਚ ਜਾਰੀ ਕੀਤਾ ਜਾ ਸਕਦਾ ਹੈ। ਇਸ ਸਕੀਮ ਦਾ ਮਕਸਦ ਇਹ ਹੈ ਕਿ ਜੋ ਲੋਕ ਕੈਨੇਡਾ ਵਿੱਚ ਪੜ੍ਹ ਰਹੇ ਹਨ ਜਾਂ ਕੰਮ ਕਰ ਰਹੇ ਹਨ, ਉਹਨਾਂ ਨੂੰ ਪੱਕੀ ਰਿਹਾਇਸ਼ PR ਦਾ ਮੌਕਾ ਦਿੱਤਾ ਜਾਵੇ। ਇਹ ਪ੍ਰੋਗਰਾਮ ਖਾਸ ਕਰਕੇ ਉਹਨਾਂ ਲਈ ਹੈ ਜੋ ਲੰਮੇ ਸਮੇਂ ਤੋਂ ਕੈਨੇਡਾ ਵਿੱਚ ਰਹਿ ਰਹੇ ਹਨ ਅਤੇ ਟੈਕਸ ਵੀ ਭਰ ਰਹੇ ਹਨ। ਦੂਜੀ ਵੱਡੀ ਅਪਡੇਟ, Canada Immigration ਵਿਭਾਗ ਨੇ ਹੁਣ PR application ਦੀ ਪ੍ਰੋਸੈਸਿੰਗ ਰਫ਼ਤਾਰ ਨੂੰ ਪਹਿਲਾਂ ਨਾਲੋਂ ਕਾਫੀ ਤੇਜ਼ ਕਰ ਦਿੱਤਾ ਹੈ। ਜਿੱਥੇ ਪਹਿਲਾਂ ਲਗਭਗ 3 ਲੱਖ ਤੋਂ ਵੱਧ ਅਰਜ਼ੀਆਂ ਪੈਂਡਿੰਗ ਸਨ, ਹੁਣ ਇਹ ਘਟ ਕੇ ਸਿਰਫ 1.5 ਲੱਖ ਰਹਿ ਗਈਆਂ ਹਨ। ਇਸ ਦਾ ਮਤਲਬ ਹੈ ਕਿ ਜਿਨ੍ਹਾਂ ਨੇ ਆਪਣੀ PR ਅਰਜ਼ੀ ਲਗਾਈ ਹੋਈ ਹੈ, ਉਹਨਾਂ ਨੂੰ ਹੁਣ ਜਲਦੀ ਤੋਂ ਜਲਦੀ ਮਨਜ਼ੂਰੀ ਮਿਲ ਸਕਦੀ ਹੈ। ਇਹ ਬਦਲਾਵ ਦਿਖਾਉਂਦਾ ਹੈ ਕਿ ਕੈਨੇਡਾ ਸਰਕਾਰ ਹੁਣ ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਗੰਭੀਰਤਾ ਨਾਲ ਤੇ ਤੇਜ਼ੀ ਨਾਲ ਅੱਗੇ ਵਧਾ ਰਹੀ ਹੈ। ਤੀਜੀ ਵੱਡੀ ਅਪਡੇਟ, ਸਾਲ 2025 ਦੇ ਦੌਰਾਨ Canada Immigration ਵਿਭਾਗ ਨੇ ਸਟੂਡੈਂਟ ਵੀਜ਼ਾ ਰਿਫਿਊਜ਼ਲ ਰੇਟ ਬਾਰੇ ਚੌਂਕਾਉਣ ਵਾਲੇ ਅੰਕੜੇ ਜਾਰੀ ਕੀਤੇ, ਜਿਸ ਦੇ ਮੁਤਾਬਿਕ ਲਗਭਗ 74% ਸਟੂਡੈਂਟ ਵੀਜ਼ੇ ਰਿਜੈਕਟ ਕਰ ਦਿੱਤੇ ਗਏ ਹਨ, ਅਰਥਾਤ ਹਰ ਚਾਰ ਵਿੱਚੋਂ ਤਿੰਨ ਸਟੂਡੈਂਟਾਂ ਨੂੰ ਵੀਜ਼ਾ ਨਹੀਂ ਮਿਲਿਆ। ਇਸ ਕਾਰਨ ਕਈ ਕੈਨੇਡੀਅਨ ਕਾਲਜ ਹੁਣ ਬੰਦ ਹੋਣ ਦੀ ਕਗਾਰ ਤੇ ਹਨ ਅਤੇ ਸੈਂਕੜੇ ਕੋਰਸ ਰੱਦ ਕੀਤੇ ਜਾ ਚੁੱਕੇ ਹਨ। ਇਸ ਨਾਲ ਕਈ ਟੀਚਰਾਂ ਦੀਆਂ ਨੌਕਰੀਆਂ ਵੀ ਖਤਮ ਹੋ ਗਈਆਂ ਹਨ। ਹੁਣ ਕਾਲਜਾਂ ਵੱਲੋਂ ਕੈਨੇਡਾ ਸਰਕਾਰ ਤੇ ਦਬਾਅ ਪਾਇਆ ਜਾ ਰਿਹਾ ਹੈ ਕਿ 2026 ਵਿੱਚ ਸਟੂਡੈਂਟ ਵੀਜ਼ਾ ਕੋਟਾ ਵਧਾਇਆ ਜਾਵੇ ਤਾਂ ਜੋ ਸਿਸਟਮ ਮੁੜ ਸੰਭਲ ਸਕੇ। ਇਸ ਦੇ ਨਾਲ ਨਾਲ ਇਹ ਵੀ ਉਮੀਦ ਜਤਾਈ ਜਾ ਰਹੀ ਹੈ ਕਿ ਟੂਰਿਸਟ ਤੇ ਵਿਜ਼ਿਟਰ ਵੀਜ਼ੇ ਲਈ ਵੀ ਹੁਣ ਦਰਵਾਜ਼ੇ ਖੋਲ੍ਹੇ ਜਾ ਸਕਦੇ ਹਨ। ਚੌਥੀ ਤੇ ਸਭ ਤੋਂ ਵੱਡੀ ਅਪਡੇਟ, ਹੁਣ ਗੱਲ ਕਰੀਏ PR system ਵਿੱਚ ਬਦਲਾਵ ਦੀ। ਕੈਨੇਡਾ ਸਰਕਾਰ ਨੇ ਐਲਾਨ ਕੀਤਾ ਹੈ ਕਿ ਸਾਲ 2026 ਤੱਕ PR ਦਾ ਟਾਰਗੇਟ ਵਧਾ ਦਿੱਤਾ ਗਿਆ ਹੈ। ਜਿੱਥੇ ਪਹਿਲਾਂ ਲਗਭਗ 3.8 ਲੱਖ ਲੋਕਾਂ ਨੂੰ PR ਦਿੱਤੀ ਜਾਣੀ ਸੀ, ਹੁਣ ਇਹ ਅੰਕੜਾ ਵਧਾ ਕੇ 4 ਲੱਖ ਤੋਂ ਵੀ ਵੱਧ ਕਰ ਦਿੱਤਾ ਗਿਆ ਹੈ। ਇਸ ਦਾ ਕਾਰਨ ਇਹ ਹੈ ਕਿ ਕੈਨੇਡਾ ਦੀ ਆਬਾਦੀ ਲਗਾਤਾਰ ਵੱਧ ਰਹੀ ਹੈ ਅਤੇ ਸਰਕਾਰ ਦਾ ਮਕਸਦ ਹੈ ਕਿ ਹਰ ਸਾਲ ਆਬਾਦੀ ਦੀ 1% ਲੋਕਾਂ ਨੂੰ PR ਦਿੱਤੀ ਜਾਵੇ। ਇਸ ਦੇ ਨਾਲ ਕੈਨੇਡਾ ਦੀਆਂ ਵੱਖ-ਵੱਖ ਪ੍ਰੋਵਿੰਸ PNP ਡਰਾ ਵੱਲੋਂ ਵੀ ਆਪਣੇ PR ਕੋਟੇ ਵਧਾ ਦਿੱਤੇ ਗਏ ਹਨ ਤਾਂ ਜੋ ਹੋਰ ਲੋਕਾਂ ਨੂੰ ਸਥਾਈ ਰਿਹਾਇਸ਼ ਦਾ ਮੌਕਾ ਮਿਲ ਸਕੇ। ਸੋ ਦੋਸਤੋ, ਦਸੰਬਰ ਦਾ ਮਹੀਨਾ Canada Immigration ਲਈ ਕਈ ਮਾਇਨਿਆਂ ਵਿੱਚ ਟਾਰਗੇਟਿੰਗ ਐਂਡ ਟਰਨਿੰਗ ਪੁਆਇੰਟ ਸਾਬਿਤ ਹੋ ਸਕਦਾ ਹੈ। TR to PR program, ਤੇਜ਼ PR processing, ਸਟੂਡੈਂਟਾਂ ਲਈ ਨਵੀਆਂ ਉਮੀਦਾਂ ਅਤੇ ਵਾਧਾ PR target, ਇਹ ਸਾਰੇ ਮਿਲ ਕੇ ਕੈਨੇਡਾ ਨੂੰ ਮੁੜ ਤੋਂ ਇਮੀਗ੍ਰੈਂਟਸ ਲਈ ਸਭ ਤੋਂ ਵਧੀਆ ਡੈਸਟੀਨੇਸ਼ਨ ਬਣਾ ਰਹੇ ਹਨ। ਜੇਕਰ ਤੁਸੀਂ ਵੀ ਅਜਿਹੀਆਂ ਤਾਜ਼ਾ ਤੇ ਸਹੀ ਕੈਨੇਡਾ ਅਪਡੇਟਾਂ ਸਭ ਤੋਂ ਪਹਿਲਾਂ ਜਾਣਨਾ ਚਾਹੁੰਦੇ ਹੋ, ਤਾਂ Vibes Media ਚੈਨਲ ਨੂੰ ਜ਼ਰੂਰ ਫੋਲੋ ਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਵੱਡੀ ਖੁਸ਼ਖਬਰੀ ਦੇ ਨਾਲ। ਧੰਨਵਾਦ।